ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਔਰ ਅੱਜ ਬਿਹਤਰੀਨ, ਬਹੁਤ ਹੀ ਧਮਾਕੇਦਾਰ ਬੁਟੀਕਾਂ ਦੇ ਸਟਾਈਲ ਆਏ ਜੇ, ਐਂਡ ਕਰਾ ਦਾਂਗੇ ਐਂਡ।
ਅੱਛਾ ਭਾਜੀ।
ਮੈਂ ਕਹਿੰਦਾ ਸਿਰਾ ਲਾ ਦਾਂਗੇ, ਇੰਨੇ ਸੋਹਣੇ ਡਿਜ਼ਾਈਨ ਤਿਆਰ ਕਰਾਏ ਨਾ ਜੀ, ਤੁਹਾਡੀ ਰੂਹ ਖੁਸ਼ ਕਰ ਦਾਂਗੇ, ਰੂਹ ਖੁਸ਼। ਤੁਸੀਂ ਦੇਖਿਆ ਨਹੀਂ ਨਾ, ਫਿਰ ਤਾਂ ਕੁਝ ਵੀ ਨਹੀਂ ਦੇਖਿਆ।
ਅੱਛਾ ਜੀ, ਇੰਨੇ ਸੋਹਣੇ ਡਿਜ਼ਾਈਨ ਆ ਗਏ।
ਮੈਂ ਕਹਿੰਦਾ ਤੁਹਾਨੂੰ ਆਰਟੀਕਲ ਦਿਖਾਵਾਂਗੇ ਐਡੇ ਜ਼ਬਰਦਸਤ, ਐਡੀ ਸੋਹਣੀ ਡਿਜ਼ਾਈਨਿੰਗ, ਲਾਜਵਾਬ, ਐਂਡ ਕਰਾ ਦਾਂਗੇ ਐਂਡ।
ਅੱਛਾ ਭਾਈ।
ਪਹਿਲਾਂ ਚੈੱਕ ਕਰੋ ਡਿਜ਼ਾਈਨ ਤੁਸੀਂ।
ਕਰਾਓ, ਚੈੱਕ ਕਰਾਓ ਭਾਈ ਆਰਟੀਕਲ।
ਪਹਿਲਾਂ ਤੁਸੀਂ ਚੈੱਕ ਕਰੋ, ਆ ਸਾਰਾ ਐਨ ਹੈਂਡ ਵਰਕ, ਬਰੀਕ ਧਾਗੇ ਦਾ ਕੰਮ, ਨਿੱਕਾ ਨਿੱਕਾ, ਸਾਰਾ ਥ੍ਰੈਡ ਵਰਕ ਦੇ ਨਾਲ ਨਿੱਕਾ ਨਿੱਕਾ ਕੰਮ ਅਸੀਂ ਫੈਂਸੀ ਕਰਵਾਇਆ ਜੀ।
ਓਏ ਹੋਏ ਹੋਏ ਹੋਏ,
ਆਹ ਦੇਖੋ, ਸਾਰਾ ਥ੍ਰੈਡ ਵਰਕ ਦਾ ਕੰਮ ਹੈ ਜੀ, ਥ੍ਰੈਡ ਵਰਕ ਦਾ।
ਕੰਮ ਹੀ ਬੜਾ ਸੋਹਣਾ ਭਾਜੀ ਰਹਿਣ ਵਾਲਾ। ਭਾਜੀ ਸਮਰ ਕਲੈਕਸ਼ਨ partywear ਸੂਟਾਂ ਦੀ ਆ ਗਈ ਭਾਈ ਨਿਊ।
ਹਾਂਜੀ, ਨਿਊ। ਨਾਲੇ ਇਹਦਾ ਦਿਖਾਓ ਜੀ ਬਾਜੂ ਵਰਕ।
ਓਏ ਹੋਏ ਹੋਏ, ਬਾਜੂ ਦੀ ਪ੍ਰੋਪਰ ਥ੍ਰੈਡ ਵਰਕ, ਇੰਨਾ ਸੋਹਣਾ ਕੰਮ ਭਾਜੀ ਕਰਾਇਆ ਨਾ, ਮਜ਼ਾ ਆ ਗਿਆ ਦੇਖ ਕੇ।
ਐਂਡ ਕਰਾਤੀ ਐਂਡ। ਮੈਂ ਕਹਿੰਦਾ ਤੁਸੀਂ ਬਾਟਮ ਚੈੱਕ ਕਰੋ ਇੱਕ ਵਾਰੀ, ਤੁਹਾਡੀ ਰੂਹ ਨਾ ਖੁਸ਼ ਹੋ ਗਈ ਤੁਸੀਂ ਤਾਂ ਗੱਲ ਕਰਿਆ ਜੀ।
ਓਏ ਹੋਏ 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 ਹੋਏ, ਭਾਈ ਸਿਰਾ ਹੀ ਲਾਈ ਪਈ ਕਾਰੀਗਰ ਨੇ ਤਾਂ ਐਂਡ ਕਰਾਤੀ ਭਾਜੀ।
ਐਂਡ ਜੀ ਐਂਡ। ਤੁਹਾਨੂੰ ਦੁਪੱਟਾ ਦਿਖਾਵਾਂਗੇ, ਤੁਹਾਡੀ ਰੂਹ ਖੁਸ਼ ਕਰਾ ਦਾਂਗੇ। ਆਲੋ ਆਜੋ।
ਅੱਛਾ, ਦੁਪੱਟਾ ਵੀ ਭਾਜੀ ਉਨਾ ਸੋਹਣਾ ਰਹਿਣ ਵਾਲਾ। ਓਏ ਹੋਏ ਹੋਏ ਹੋਏ,
ਮੈਂ ਕਹਿੰਦਾ ਤੁਸੀਂ ਦੁਪੱਟੇ ਨੇ ਤਾਂ ਜਾਨ ਪਾਤੀ ਹੈ।
ਚੈੱਕ ਕਰੋ, ਖੁੱਲਾ ਡੁੱਲਾ 2.5 ਮੀਟਰ ਦਾ ਦੁਪੱਟਾ।
ਹਾਂਜੀ, ਆਲੋ ਦੁਪੱਟਾ ਦੇਖੋ ਕਿੰਨਾ ਸੋਹਣਾ।
ਭਾਜੀ ਕੰਮ ਇੰਨਾ ਪਿਆਰਾ ਰਹਿਣ ਵਾਲਾ ਨਾ, ਮਜ਼ਾ ਆ ਗਿਆ ਭਾਈ ਕੰਮ ਦੇਖ ਕੇ ਭਾਜੀ।
ਮੈਂ ਕਹਿੰਦਾ ਮਜ਼ਾ ਪੂਰਾ ਆਊਗਾ ਜੀ ਪੂਰਾ, ਐਂਡ ਕਰਾਤੀ ਐਂਡ।
ਓਏ ਹੋਏ,
ਆਲੋ
ਦੁਪੱਟਾ ਭਾਜੀ ਬਹੁਤ ਸੋਹਣਾ ਦੁਪੱਟਾ, ਸੂਟ ਤੋਂ ਉਨਾ ਹੀ ਸੋਹਣਾ ਸੂਟ ਰਹਿਣ ਵਾਲਾ ਭਾਜੀ।
ਔਰ offer ਦਵਾਂਗੇ ਐਂਡ ਗਲਾਸ, ਕੋਈ 3000 ਨਹੀਂ, ਕੋਈ 3500 ਨਹੀਂ, ਓਨਲੀ 2000 ਰੁਪਏ ਦਾ, 2000 ਓਨਲੀ।
ਭਾਜੀ ਕੀ ਰਹਿਣ ਵਾਲਾ offer ਪ੍ਰਾਈਸ ਕਿੰਨਾ ਭਾਜੀ? 2000 ਰੁਪਏ ਚ ਇੰਨਾ ਸੋਹਣਾ ਬੁਟੀਕ ਦਾ ਪੀਸ।
ਹਾਂਜੀ, ਬੁਟੀਕਾਂ ਦੇ ਸਟਾਈਲ ਹੈ 2000 ਰੁਪਏ ਦਾ। ਔਰ ਦੇਖੋ ਤੁਹਾਨੂੰ ਕਲਰ ਕੰਬੀਨੇਸ਼ਨ ਦਵਾਂਗੇ ਐਡੇ ਸੋਹਣੇ ਕਿ ਨਜ਼ਾਰਾ ਆਊਗਾ ਪੂਰਾ।
ਇਹ ਚ ਕਲਰ ਕੰਬੀਨੇਸ਼ਨ ਵੀ ਆਏ ਨੇ।
ਲੋ ਚੈੱਕ ਕਰੋ।
ਓਏ ਹੋਏ ਹੋਏ, ਬੜਾ ਪਿਆਰਾ ਕਲਰ ਹੈ ਨਾ ਭਾਜੀ ਇਹਦਾ।
ਹਾਂਜੀ, ਆ ਲੋ ਤੁਹਾਨੂੰ ਇੱਕ ਹੋਰ ਨਵਾਂ ਕਲਰ ਆਇਆ ਜੀ, ਉਹ ਵੀ ਚੈੱਕ ਕਰਾ ਦਿੰਨੇ ਆ। ਨਵੇਂ ਆਰਟੀਕਲ ਤਿਆਰ ਕਰਵਾਏ ਜੀ ਅਸੀਂ, ਨਵੇਂ ਆਰਟੀਕਲ। ਆ ਲੋ, ਜਿਹੜਾ ਜਿਹਨੂੰ ਪਸੰਦ ਹੈ ਸਾਨੂੰ ਸਕਰੀਨਸ਼ਾਟ ਲੈ ਕੇ ਜਰੂਰ ਸਾਨੂੰ WhatsApp ਤੇ ਮੈਸੇਜ ਪਾਇਆ ਕਰੇ, ਅਸੀਂ ਉਹਦੇ ਲਈ ਬੁੱਕ ਕਰਾਵਾਂਗੇ ਡਿਜ਼ਾਈਨ ਇਹ। ਤੇ ਤੁਹਾਨੂੰ ਹੋਰ ਬਿਹਤਰੀਨ ਡਿਜ਼ਾਈਨ ਦਿਖਾਣੇ ਆ ਜੀ, ਆਜੋ। ਆ ਲੋ, ਮੈਂ ਕਹਿੰਦਾ ਤੁਸੀਂ ਆਰਟੀਕਲ ਦੇਖੋ ਜੀ, ਐਂਡ ਕਰਾ ਦਾਂਗੇ ਐਂਡ।
ਭਾਜੀ ਹੋਰ ਨਵੇਂ ਆਰਟੀਕਲ ਲਾਂਚ ਕਰਤੇ ਤੁਸੀਂ। ਓਏ ਹੋਏ ਹੋਏ ਹੋਏ, ਭਾਜੀ ਕਲਰ ਹੀ ਬੜਾ ਪਿਆਰਾ ਮੈਂ ਕਹਿੰਦਾ ਇਹਦੇ ਉੱਪਰ ਤਾਂ।
ਨਿਊ ਕਲਰ ਨਿਊ ਬ੍ਰਾਂਡ ਦੇ ਨਾਲ ਆਏ ਆ। ਲੋ ਹੈਂਡ ਵਰਕ ਦੇ ਨਾਲ ਆਜੋ।
ਓਏ ਹੋਏ ਹੋਏ, ਭਾਈ ਕੰਮ ਦਿਖਾਓ ਪਹਿਲੇ ਤਾਂ, ਇੰਨਾ ਸੋਹਣਾ ਕੰਮ ਭਾਜੀ।
ਤੁਸੀਂ ਕੰਮ ਚੈੱਕ ਕਰੋ ਸਾਰਾ ਬੁਟੀਕ ਦਾ, ਔਰ ਸਾਰਾ ਪਲਸ ਵੱਲ ਕੰਮ ਹੈਗਾ ਜੇ, ਔਰ ਸਾਰੇ ਸਲੀਵਸ ਤੇ ਵੀ ਕੰਮ ਹੈਗਾ ਜੇ। ਹਾਂਜੀ, ਚੈੱਕ ਕਰੋ ਤੁਸੀਂ, ਚੈੱਕ।
ਓਏ ਹੋਏ ਹੋਏ ਭਾਜੀ, ਉੱਪਰ ਬਾਜੂ ਤੇ ਵੀ ਹੈਂਡ ਵਰਕ ਰਹਿਣ ਵਾਲਾ ਭਾਜੀ।
ਹਾਂਜੀ, ਮੈਂ ਕਹਿੰਦਾ ਬਹੁਤ ਹੀ ਬਿਹਤਰੀਨ ਡਿਜ਼ਾਈਨ। ਤੁਹਾਨੂੰ ਬੋਟਮ ਵੀ ਚੈੱਕ ਕਰਾਨੇ ਆ ਜੀ, ਬੋਟਮ ਵੀ। ਆ ਲੋ ਆਜੋ, ਆ ਲੋ ਚੈੱਕ ਤੇ ਕਰੋ।
ਬੋਟਮ ਦੇ ਇੰਨਾ ਸੋਹਣਾ ਵਰਕ ਰਹਿਣ ਵਾਲਾ ਭਾਜੀ ਪ੍ਰੋਪਰ। ਓਏ ਹੋਏ ਹੋਏ ਭਾਜੀ, ਇਹ ਤਾਂ ਐਂਡ ਹੀ ਕਰਾਤੀ ਭਾਜੀ ਇਹ ਤਾਂ।
ਐਂਡ ਪੂਰੀ ਕਰਾਵਾਂਗੇ ਜੀ, ਪੂਰੀ ਐਂਡ। ਆ ਦੇਖੋ,
ਇੰਨਾ ਸ਼ਾਨਦਾਰ ਪੀਸ, ਇੰਨਾ ਸੋਹਣਾ ਡਿਜ਼ਾਈਨ ਭਾਜੀ, ਮਜ਼ਾ ਹੀ ਆ ਗਿਆ ਦੇਖ ਕੇ ਭਾਜੀ।
ਹਾਂਜੀ, ਮਜ਼ਾ ਪੂਰਾ ਆਊਗਾ ਜੀ, ਪੂਰਾ ਫੁੱਲ ਬਟਾ ਫੁੱਲ।
ਭਾਜੀ ਇਹ ਤਾਂ ਬਹੁਤ ਮਹਿੰਗਾ 8-10 ਹਜ਼ਾਰ ਦਾ ਪੀਸ ਹੈ
ਦੁਪੱਟਾ ਵੀ ਦੇਖੋ, ਇੱਧਰ ਆਓ, ਪਿਓਰ ਮੋਤੀਆਂ ਵਾਲਾ ਦੁਪੱਟਾ।
ਭਾਜੀ। ਮੈਂ ਕਿਸੇ ਇੰਸਟਾ ਦੇ ਪੇਜ ਤੇ ਦੇਖਿਆ ਤਾਂ 8-10 ਹਜ਼ਾਰ ਰੁਪਏ ਰੇਟ ਪਾਇਆ ਸੀ ਉਹਨਾਂ ਨੇ ਮੇਰੇ ਹਿਸਾਬ ਨਾਲ ਤਾਂ।
ਇਹ ਤੁਹਾਨੂੰ ਸਿਰਫ ਮਿਲੇਗਾ 2500 ਰੁਪਏ ਚ, ਨਾ 8000 ਨਾ 10,000, ਓਨਲੀ 2500, 2500, 2500 ਦੇ ਨਾਲ।
ਓਏ ਹੋਏ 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 ਭਾਈ, ਇੰਨਾ ਧਮਾਕਾ ਰੇਟ ਕਰਨ ਜਾ ਰਹੇ ਭਾਈ।
ਹਲੋ, ਇੱਧਰ ਆਓ, ਪਹਿਲਾਂ ਮੋਤੀ ਚੈੱਕ ਕਰਾਓ ਦੁਪੱਟੇ ਦੇ।
ਓਏ ਹੋਏ, ਸਿਰਾ ਭਾਈ ਸਿਰਾ।
ਮੈਂ ਕਹਿੰਦਾ ਸਿਰੇ ਵਾਲੇ ਡਿਜ਼ਾਈਨ ਦਵਾਂਗੇ ਔਰ ਇਹਦੇ ਤੁਹਾਨੂੰ ਰੰਗਾਂ ਮੈਚਿੰਗ ਦਿਖਾਣੇ ਆ। ਐਂਡ ਗਲਾਸ ਜੀ, ਹੈਲੋ।
ਅੱਛਾ ਭਾਈ, ਰੰਗਾ ਮੈਚਿੰਗ ਵੀ ਨਾਲ ਆ ਗਈ ਬਣ ਕੇ।
ਹਾਂਜੀ, ਹੈਲੋ, ਕਲਰ ਦੇਖੋ ਕਿੰਨੇ ਸੋਹਣੇ ਆਏ।
ਕਰਾਓ ਚੈੱਕ ਕਰਾਓ। ਓਏ ਹੋਏ ਹੋਏ ਭਾਈ, ਫਿਰੋਜ਼ੀ ਕਲਰ ਬਹੁਤ ਪਿਆਰਾ ਕਲਰ ਰਹਿਣ ਵਾਲਾ ਭਾਈ।
ਹਾਂਜੀ, ਆ ਜਾਓ ਜੀ, ਆ ਜਾਓ, ਮਜ਼ੰਟਾ ਕਲਰ।
ਮਜੰਟਾ ਕਲਰ, ਓਏ ਹੋਏ ਹੋਏ, ਸਿਰਾ ਹੀ ਕਰਾਈ ਵੀ ਭਾਜੀ।
ਹੈਲੋ, ਆ ਜਾਓ। ਹੈਲੋ
ਕੰਮ ਵੀ ਬੜਾ ਸੋਹਣਾ ਕਰਾਇਆ ਰਹਿਣ ਵਾਲਾ ਭਾਈ, ਬਾਜੂ ਬੋਟਮ ਸਾਰਾ ਕੋਈ ਵਰਕ।
ਹੈਲੋ, ਆ ਜਾਓ ਜੀ, ਆ ਜਾਓ, ਤੁਹਾਨੂੰ ਯੈਲੋ ਔਰੇਂਜ ਕਲਰ ਦੇ ਦਿਖਾਣੇ ਆ, ਔਰੇਂਜ ਕਲਰ।
ਓਏ ਹੋਏ ਭਾਜੀ, ਔਰੇਂਜ ਕਲਰ ਦਾ ਬਹੁਤ ਡਿਮਾਂਡ ਆ ਭਾਈ। ਇੱਕ ਵਾਰ ਔਰੇਂਜ ਕਲਰ ਓਪਨ ਕਰਕੇ ਦਿਖਾ ਦਿਓ ਮੈਂ।
ਹੈਲੋ ਜੀ, ਤੁਸੀਂ ਓਪਨ ਕਰਕੇ ਲਓ ਜੀ। ਹੈਲੋ,
ਐਂਡ ਕਰਾਤੀ ਭਾਈ, ਐਂਡ ਕਰਾਤੀ ਪੀਸ ਨੇ।
ਬਹੁਤ ਸੋਹਣਾ ਪੀਸ ਹੈ ਇਹ, ਬਹੁਤ ਆਰਟੀਕਲ ਬਹੁਤ ਪਿਆਰਾ।
ਕੰਮ ਹੀ ਬੜਾ ਸੋਹਣਾ, ਪ੍ਰੋਪਰ ਹੈਂਡ ਵਰਕ ਦਾ ਕੰਮ ਰਹਿਣਾ ਨਾ।
ਹਾਂਜੀ ਹਾਂਜੀ, ਹੈਲੋ ਜੀ, ਬੋਟਮ ਹੈਲੋ ਜੀ,
ਬੋਟਮ ਦੀ ਇੰਨਾ ਵਧੀਆ ਵਰਕ, ਦੁਪੱਟਾ ਬੜਾ ਸ਼ਾਨਦਾਰ।
ਮੋਤੀਆਂ ਵਾਲਾ ਦੁਪੱਟਾ ਜੀ, ਮੋਤੀਆਂ ਵਾਲਾ।
ਇਹ ਵੀ 2500 ਰੁਪਏ ਚ ਭਾਈ ਸਾਰੇ ਆਰਟੀਕਲ।
ਹਾਂਜੀ, ਇਹ 2500 ਵਾਲਾ ਡਿਜ਼ਾਈਨ ਹੈ ਜੀ। ਅਸੀਂ YouTube ਤੇ ਨਾ ਸਾਰੇ ਤੁਹਾਨੂੰ ਮਿਕਸ ਵੈਰਾਈਟੀ ਡਿਜ਼ਾਈਨਰ ਪੀਸ ਦਿਖਾ ਰਹੇ ਹਾਂ ਜੀ, ਕਿਉਂਕਿ ਹੁਣ ਇੱਕ ਇੱਕ ਕਰਕੇ ਦਿਖਾਵਾਂਗੇ, ਇੰਨੇ ਡਿਜ਼ਾਈਨ ਦਿਖਾ ਨਹੀਂ ਪਾਉਂਦੇ ਅਸੀਂ, ਇਸੀ ਕਰਕੇ ਨਾ ਇਕੱਠਾ ਡਿਜ਼ਾਈਨ ਦਿਖਾਵਾਂਗੇ। ਔਰ ਇੱਕ ਕਲਰ ਆ ਵੀ ਆਇਆ ਜੀ,
ਇਹ ਵੀ ਕਲਰ ਬੜਾ ਸੋਹਣਾ ਰਹਿਣ ਵਾਲਾ ਭਾਈ।
ਇਹ ਨਿਊ ਕਲਰ ਬਣਵਾਇਆ ਸੀ। ਹਾਂ ਦੇਖੋ,
ਓਏ ਹੋਏ ਹੋਏ ਭਾਜੀ, ਇਹ ਵੀ ਕਲਰ ਬਹੁਤ ਪਿਆਰਾ।
ਐਂਡ ਕਰਾਤੀ ਜੀ, ਐਂਡ। ਆ ਜਾਓ ਜੀ।
ਜਿਹੜੀ ਭੈਣ ਲੈਣਾ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp ਤੇ ਸੈਂਡ ਕਰ ਦਿਓ ਬਸ।
ਹਾਂਜੀ, ਆ ਜਾਓ ਜੀ, ਆ ਜਾਓ, ਤੁਹਾਨੂੰ ਹੋਰ ਇੱਕ ਨਵੀਂ ਚੀਜ਼ ਪੇਸ਼ ਕਰਦੇ ਹਾਂ, ਆ ਜਾਓ।
ਇਹ ਤਾਂ ਭਾਜੀ ਸਾਡੀ ਦੁਕਾਨ ਦਾ ਹਿੱਟ ਡਿਜ਼ਾਈਨ ਹੈ ਬਸ, ਇਹ ਤਾਂ
ਸੁਪਰ ਹਿੱਟ ਆਰਟੀਕਲ ਹੈ ਜੀ, ਆ ਲਓ, ਸੁਪਰ ਹਿੱਟ ਆਰਟੀਕਲ। ਤੁਸੀਂ ਪਹਿਲਾਂ ਗਲਾ ਚੈੱਕ ਕਰਾਓ ਜੀ, ਗਲਾ
ਇਹਦੀ ਤਾਰੀਫ ਕਰਨ ਦੀ ਲੋੜ ਵੀ ਨਹੀਂ। ਓਏ ਹੋਏ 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 ਹੋਏ
ਡਿਜ਼ਾਈਨਿੰਗ ਦੇਖੋ ਕਿੰਨੀ ਲਾਜਵਾਬ ਹੈ, ਘੇਰਾ ਦੇਖੋ ਕਿੰਨਾ ਵਧੀਆ, ਤੁਸੀਂ ਘੇਰਾ ਦੇਖੋ ਕਿੰਨਾ ਸ਼ਾਨਦਾਰ, ਫਲਾਵਰ ਦੇਖੋ ਕਿੰਨੇ ਸੋਹਣੇ ਆਏ ਵੇ।
ਭਾਜੀ, ਇਹਦੀ ਤਾਰੀਫ ਕਰਨ ਦੀ ਲੋੜ ਨਹੀਂ ਹੈ ਭਾਜੀ, ਇਹ ਤਾਂ ਸੂਟ ਐਂਡ ਹੀ ਹੈ। ਓਏ ਹੋਏ ਹੋਏ, ਕਿੰਨੇ ਸੋਹਣੇ ਫਲਾਵਰ,
ਉਹ ਦੇਖੋ ਜੀ ਪੂਰਾ ਘੇਰਾ,
ਕੰਮ ਹੀ ਬੜਾ ਸੋਹਣਾ ਕਰਾਇਆ ਵਾ ਭਾਈ।
ਮੈਂ ਕਹਿੰਦਾ ਕੰਮ ਲਾਜਵਾਬ ਹੈ ਜੀ, ਲਾਜਵਾਬ ਆ। ਦੇਖੋ
ਓਏ ਹੋਏ, ਸਿਰਾ ਲਾਤੀ ਭਾਜੀ।
ਉਹ ਬੁਟੀਕਾਂ ਦਾ ਸਟਾਈਲ ਹੈ ਜੀ। ਔਰ ਇਹਦਾ ਤੁਹਾਨੂੰ ਮੈਂ ਦੁਪੱਟਾ ਦਿਖਾਊਂਗਾ, ਤੁਹਾਡੀ ਰੂਹ ਖੁਸ਼ ਕਰਾ ਦਾਂਗਾ।
ਇਹ
ਆਲੋ ਜੀ, ਨਿਊ ਆਰਟੀਕਲ ਦੇ ਨਾਲ ਆਇਆ ਜੀ
ਅੱਛਾ ਭਾਈ, ਦੁਪੱਟਾ ਵੀ ਮੈਂ ਕਹਿੰਦਾ ਉਨਾ ਹੀ ਸੋਹਣਾ ਰਹਿਣ ਵਾਲਾ ਹੈ।
ਇਹ। ਆਲੋ ਚੈੱਕ ਕਰੋ ਤੁਸੀਂ ਦੁਪੱਟਾ ਜੀ,
ਅੱਛਾ ਲੋ ਚੱਕੋ ਜੀ, ਦੁਪੱਟਾ ਕਿੰਨਾ ਪਿਆਰਾ ਰਹਿਣ ਵਾਲਾ।
ਆਲੋ ਜੀ ਦੁਪੱਟਾ ਦੇਖੋ ਤੁਸੀਂ।
ਖੁੱਲੇ ਡੁੱਲੇ ਦੁਪੱਟੇ ਆ, ਪੰਜਾਬੀਆਂ ਦੇ ਦੁਪੱਟੇ ਸਟਾਈਲਿਸ਼ ਆ।
ਹਾਂਜੀ ਹਾਂਜੀ, ਪੰਜਾਬੀਆਂ ਦੀ ਸ਼ਾਨ ਹੈ ਦੁਪੱਟੇ। ਆਲੋ ਡਿਜ਼ਾਈਨਰ ਦੁਪੱਟਾ ਜੀ, ਡਿਜ਼ਾਈਨਰ।
ਓਏ ਹੋਏ ਭਾਈ। ਭਾਜੀ ਇਹਦਾ ਕੀ ਰੇਟ ਰਹਿਣ ਵਾਲਾ ਹੈ?
ਇਹ ਤੁਹਾਨੂੰ ਨਾ ਮਿਲਣਾ 2800 ਦਾ, ਨਾ ਮਿਲਣਾ 3000 ਦਾ, ਇਹ ਮਿਲਣਾ ਸਿਰਫ 2000 ਰੁਪਏ ਦਾ। 2000 ਰੇਟ ਹੈ ਇਹਦਾ ਜੀ, 2000 ਰੁਪਏ ਦਾ। ਔਰ ਹਾਂਜੀ, ਸਾਡੇ ਕੋਲ ਜਿਹੜੇ ਰੇਟ ਮਿਲਣੇ ਨਾ ਬਹੁਤ ਹੀ ਜ਼ਿਆਦਾ ਰੀਜ਼ਨੇਬਲ, ਕੁਆਲਿਟੀ ਮਿਲਣੀ ਏ ਕਲਾਸ, ਸਾਰੇ ਵਿਸਕੋਸ ਔਰਗੰਜਾ ਬੇਸ ਤੇ ਬਣੇ ਹੋਏ ਵੈਰਾਈਟੀਆਂ ਹੈ, ਨਵੇਂ ਬ੍ਰਾਂਡ ਹੈ, ਨਵੇਂ ਡਿਜ਼ਾਈਨਿੰਗ ਦੇ ਨਾਲ ਆਏ ਆ, ਨਵੇਂ ਕਲਰਾਂ ਦੇ ਨਾਲ ਆਏ ਆ, ਤੇ ਨਜ਼ਾਰਾ ਆਊਗਾ ਪੂਰਾ ਦੇਖ ਕੇ ਤੁਹਾਨੂੰ।
ਭਾਜੀ ਓਕੇ ਫਿਰ ਤਾਂ ਭਾਜੀ, ਸੂਟ ਬਹੁਤ ਸੋਹਣਾ।
ਤੇ ਤੁਹਾਨੂੰ ਮੈਂ ਇੱਕ ਵਾਰੀ ਇਹਦੇ ਸ਼ੇਡ ਚੈੱਕ ਕਰਵਾ ਦਿੰਦਾ ਜੀ। ਇਹ ਲਓ ਚੈੱਕ ਕਰ ਲਓ ਜੀ।
ਅੱਛਾ ਭਾਜੀ, ਕਲਰ ਚੈੱਕ ਕਰਾਓ। ਪਹਿਲਾਂ ਇਹ ਪੇਸਟਲ ਕਲਰ ਹੈ, ਗਰਮੀਆਂ ਦੇ ਪਾਉਣ ਵਾਲੇ ਕਲਰ ਰਹਿਣ ਵਾਲੇ ਆ।
ਤੇ ਤੁਸੀਂ ਇਹ, ਹਾਂਜੀ, ਇਹ ਪਿਸਟਲ ਕਲਰ ਆ ਜੀ, ਨਵੇਂ ਨਵੇਂ ਬ੍ਰਾਂਡਾਂ ਦੇ ਨਵੇਂ ਨਵੇਂ ਕਲਰ। ਆ ਲਓ ਚੈੱਕ ਕਰੋ ਤੁਸੀਂ।
ਚੱਕੋ ਜੀ ਚੱਕੋ, ਕਿੰਨੇ ਸੋਹਣੇ ਕਲਰ ਆ ਭਾਜੀ।
ਆ ਲਓ, ਆ ਜਾਓ, ਨਜ਼ਾਰਾ ਲਓਗੇ ਪੂਰਾ।
ਪਿਸਤਾ ਕਲਰ।
ਲੋ ਜੀ, ਚੈੱਕ ਕਰੋ ਤੁਸੀਂ, ਠੀਕ ਹੈ ਜੀ।
ਜਮਾਂ ਹੀ ਸਿਰਾ ਲਾਤੀ ਭਾਈ।
ਆ ਜਾਓ ਜੀ, ਤੁਹਾਨੂੰ ਹੁਣ ਹੋਰ ਆਰਟੀਕਲ ਦਿਖਾਣੇ, ਆ ਜਾਓ।
ਭਾਜੀ ਐਂਡ ਕਰਾਤੀ ਆਰਟੀਕਲ ਦੇ ਉੱਪਰ ਆਰਟੀਕਲ ਦਿਖਾ ਰਹੇ ਤੁਸੀਂ।
ਮੈਂ ਕਹਿੰਦਾ ਆਰਟੀਕਲਾਂ ਦੀ ਲਾਈਨ ਲਾ ਦਾਂਗੇ ਜੀ, ਲਾਈਨ।
ਓਏ ਹੋਏ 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 ਹੋਏ,
ਡੇਲੀ ਅਪਡੇਟ ਕਰਾਂਗੇ, ਡੇਲੀ ਨਵੇਂ ਡਿਜ਼ਾਈਨਾਂ ਦੇ ਨਾਲ ਪੇਸ਼ ਹੋਵਾਂਗੇ, ਨਵੇਂ ਕਲਰਾਂ ਦੇ ਨਾਲ। ਆਹ ਦੇਖੋ ਜੀ, ਲਾਜਵਾਬ ਡਿਜ਼ਾਈਨ।
ਕਿਆ ਭਾਈ ਇਹ ਕੰਮ ਹੈ ਭਾਈ ਅਸਲੀ ਦਾ ਕੰਮ ਚੈੱਕ ਕਰਾਓ ਭਾਜੀ, ਤੇ ਕਿਹੜਾ ਮਜ਼ਾ ਆ ਗਿਆ ਭਾਈ।
ਮੈਂ ਕਹਿੰਦਾ ਤੁਸੀਂ ਗਲਾ ਦੇਖੋ ਕਿੰਨਾ ਸੋਹਣਾ ਆਇਆ, ਦੇਖੋ
ਭਾਜੀ ਉਹ ਚੈੱਕ ਕਰੋ ਗਲਾ, ਓਏ ਹੋਏ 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 ਭਾਜੀ,
ਡਿਜ਼ਾਈਨਿੰਗ ਚੈੱਕ ਕਰੋ, ਡਿਜ਼ਾਈਨਿੰਗ ਬੋਲਦੀ ਹੈ, ਡਿਜ਼ਾਈਨਿੰਗ।
ਓਏ ਹੋਏ ਹੋਏ ਭਾਈ, ਤੇ ਜਮੇ ਸਿਰਾ ਲਾਤੀ ਸੂਟ ਨੇ।
ਰੂਹ ਖੁਸ਼ ਹੋ ਜਾਏਗੀ, ਰੂਹ ਖੁਸ਼। ਆ ਲੋ,
ਕੰਮ ਇੰਨਾ ਸੋਹਣਾ ਕੰਮ ਰਹਿਣ ਵਾਲਾ ਭਾਜੀ, ਮਜ਼ਾ ਆ ਗਿਆ ਦੇਖ ਕੇ।
ਮੈਂ ਕਹਿੰਦਾ ਪੂਰਾ ਮਜ਼ਾ ਆਊਗਾ ਜੀ। ਆ ਲੋ ਬੋਟਮ ਚੈੱਕ ਕਰੋ ਜੀ,
ਬੋਟਮ ਦੇ ਪ੍ਰੋਪਰ ਵਰਕ ਰਹਿਣ ਵਾਲਾ ਹੈ,
ਆ ਲੋ ਬੋਟਮ ਦੇਖੋ ਕਿੰਨੀ ਪਿਆਰੀ।
ਬੋਟਮ ਵੀ ਬਹੁਤ ਸੋਹਣੀ ਹੈ ਭਾਜੀ।
ਐਂਡ ਕਰਾ ਦਾਂਗੇ, ਐਂਡ।
ਦੁਪੱਟੇ ਵੀ ਡਿਜ਼ਾਈਨਰ ਦੁਪੱਟੇ ਰਹਿਣ ਵਾਲੇ ਭਾਜੀ।
ਡਿਜ਼ਾਈਨਰ ਦੁਪੱਟਿਆਂ ਦੇ ਨਾਲ ਹੈ, ਡਿਜ਼ਾਈਨਰ ਦੁਪੱਟਿਆਂ ਦੇ ਨਾਲ। ਲੈ ਲਓ, ਬੁਟੀਕਾਂ ਦੇ ਸਟਾਈਲ ਆ ਸਾਡੇ ਕੋਲ, ਬੁਟੀਕਾਂ ਦੇ।
ਲਓ ਚੈੱਕ ਕਰੋ
ਆ ਲਓ,
ਭਾਈ, ਦੁਪੱਟੇ ਦੇ ਪ੍ਰੋਪਰ ਵਿਸਕੋਸ ਦੁਪੱਟਾ ਲਗਾ ਹੋਇਆ ਨਾ, ਹਲਕਾ ਦੁਪੱਟਾ ਨਹੀਂ, ਓਰੀਜਨਲ ਪੀਸ ਹੈ ਬੁਟੀਕਾਂ ਦੇ।
ਹਾਂਜੀ, ਓਰੀਜਨਲ ਦੁਪੱਟੇ, ਓਰੀਜਨਲ। ਹਾਂਜੀ, ਨਾ ਇਹ 3000 ਨਾ 4000, ਓਨਲੀ 2200।
ਭਾਜੀ ਇਹਦਾ offer price ਕੀ ਰਹਿਣ ਵਾਲਾ ਹੈ? ਇਹ ਕਿੰਨਾ ਭਾਜੀ? ਇਹ ਵੀ 2200 ਰੁਪਏ ਦਾ ਆਰਟੀਕਲ, ਇੰਨਾ ਸੋਹਣਾ ਭਾਜੀ,
ਹਾਂਜੀ, ਓਨਲੀ 2200।
ਜਮੇ ਸਿਰਾ ਲਾਤੀ ਭਾਜੀ।
ਹਾਂਜੀ, ਇਹਦਾ ਐਂਡ ਕਰਾ ਦਾਂਗੇ, ਐਂਡ।
ਭਾਈ
ਨਾ ਕੋਈ ਮਿਲੇਗਾ ਨਾ ਕੋਈ ਦੇਵੇਗਾ, ਇਹ ਸਾਡਾ ਵਾਅਦਾ ਹੈ, ਪ੍ਰੋਮਿਸ ਆ ਤੁਹਾਡੇ ਨਾਲ ਸਾਡਾ।
ਓਏ ਹੋਏ
ਇਹ ਜੋ ਤੁਸੀਂ ਸਾਡਾ ਮਾਣ ਕਰੋਗੇ ਨਾ ਤਾਂ ਰੇਟ ਲੱਗਣੇ ਆ,
ਹੋਏ, ਜਿਹੜਾ ਬੰਦਾ ਫੋਲੋ ਕਰਕੇ ਸ਼ੇਅਰ ਕਰਕੇ ਆਏਗਾ ਉਹਦੇ ਰੇਟ ਹੈ ਬਸ।
ਉਹਦੇ ਲਈ ਰੇਟ ਹੈ। ਜਿਹੜਾ ਜਿਹਨੇ ਸਾਨੂੰ ਫੋਲੋ ਕੀਤਾ ਹੋਇਆ, ਜਿਹਨੇ ਸਾਨੂੰ ਲਾਈਕ ਕੀਤਾ ਹੋਇਆ, ਉਹਦੇ ਲਈ ਇਹ ਰੇਟ ਮਿਲਣੇ ਆ, ਨਹੀਂ ਤੇ ਇਹ ਰੇਟ ਅਸੀਂ ਦੇਣੇ ਹੀ ਨਹੀਂ ਹੈਗੇ। ਇਹ ਗੱਲ ਪੱਕੀ ਹੈ। ਚੈੱਕ ਕਰੋ ਕਲਰ ਪਹਿਲਾਂ,
ਓਏ ਹੋਏ ਭਾਜੀ ਕਲਰ ਹੀ ਬੜੇ ਪਿਆਰੇ, ਮਤਲਬ ਐਨ ਗਰਮੀਆਂ ਦੇ ਕਲਰ ਪਾਉਣ ਵਾਲੇ ਕਲਰ ਹੈ।
ਇਹ ਨਵੇਂ ਕਲਰ ਹੈ, ਕ੍ਰਿਸਟਲ ਚਾਰਟ ਹੈ, ਬਹੁਤ ਸੋਹਣਾ। ਆ ਲਓ,
ਓਏ ਹੋਏ ਹੋਏ ਭਾਜੀ ਸਿਰਾ ਲਾਤੀ,
ਆ ਲਓ, ਚੈੱਕ ਕਰ ਲਓ ਤੁਸੀਂ, ਫਿਰ ਇਹ ਨਾ ਕਿ ਉਹ ਚੈੱਕ ਨਹੀਂ ਕਰਾਇਆ ਡਿਜ਼ਾਈਨ ਕਲਰ।
ਓਕੇ ਰਿਪੋਰਟ ਹੈ ਭਾਜੀ, ਓਕੇ ਰਿਪੋਰਟ।
ਐਂਡ ਕਰਾਤੀ ਜੀ, ਐਂਡ। ਲੋ ਜੀ, ਔਰ ਬਿਹਤਰੀਨ ਡਿਜ਼ਾਈਨ ਆਇਆ ਤੁਹਾਡੇ ਲਈ, ਸਭ ਤੋਂ ਸੋਹਣਾ, ਸਭ ਤੋਂ ਵਧੀਆ। ਇੱਕ ਤੁਹਾਨੂੰ ਹੋਰ ਆਰਟੀਕਲ ਦਿਖਾਣੇ ਆ, ਆਜੋ ਜੀ ਤੁਹਾਨੂੰ ਕਲਰ ਦਿਖਾਣੇ ਆ। ਐਂਡਲੈਸ ਸਭ ਦਾ ਹਿੱਟ ਆਰਟੀਕਲ ਹੈ ਜੀ, ਸੁਪਰ ਹਿੱਟ ਆਰਟੀਕਲ।
ਇਹ ਭਾਜੀ ਮੈਂ ਕਹਿੰਦਾ ਇਹ ਬਹੁਤ ਹਿੱਟ ਗਿਆ ਭਾਜੀ, ਪੀਸ ਬਹੁਤ ਹਿੱਟ ਜਾ ਰਿਹਾ।
ਆ ਲਓ, ਪਹਿਲਾਂ ਚੈੱਕ ਕਰੋ ਤੁਸੀਂ, ਡਿਜ਼ਾਈਨਿੰਗ ਚੈੱਕ ਕਰੋ, ਗਲਾ ਚੈੱਕ ਕਰੋ ਤੁਸੀਂ,
ਗਲਾ ਚੈੱਕ ਕਰਾਓ ਪਹਿਲੇ, ਕੰਮ ਚੈੱਕ ਕਰਾਓ ਭਾਜੀ ਕਸਟਮਰ। ਓਏ ਹੋਏ ਭਾਈ ਕੰਮ ਕਿੰਨਾ ਸ਼ਾਨਦਾਰ ਕੰਮ ਰਹਿਣ ਵਾਲਾ ਹੈ।
ਬਹੁਤ ਹੀ ਅੱਛਾ ਕੰਮ ਆਇਆ ਜੀ।
ਓਏ ਹੋਏ
ਇਹ ਪੂਰਾ ਫਰੰਟ ਘੇਰਾ, ਇਹਦੇ ਬਾਹਾਂ ਹੈਗੀਆਂ ਜੀ, ਸਲੀਵਸ ਹੈਗੇ ਜੇ।
ਬਾਜੂ ਬੜੇ ਸੋਹਣੇ ਰਹਿਣ ਵਾਲੇ ਭਾਜੀ।
ਤੇ ਸਭ ਤੋਂ ਵੱਡੀ ਗੱਲ ਹੈ ਇਹਦੀ ਬੈਕ ਬੜੀ ਸੋਹਣੀ ਹੈ। ਲੋ,
ਓਏ ਹੋਏ ਭਾਈ ਤੋਹਫਾ ਹੈ ਤਾਂ ਤੋਹਫਾ,
ਇਹ ਬੈਕ ਤੇ ਕੰਮ ਹੈ ਜੀ, ਬੈਕ ਤੇ।
ਸਿਰਾ ਲਾਤੀ ਭਾਜੀ ਆਰਟੀਕਲ ਬਹੁਤ ਸ਼ਾਨਦਾਰ ਆਰਟੀਕਲ।
ਹਾਂਜੀ, ਲੋ ਜੀ, ਆਰਟੀਕਲ ਦੇਖੋ ਕਿੰਨਾ ਪਿਆਰਾ। ਤੇ ਸਭ ਤੋਂ ਵੱਡਾ ਇਹਦਾ ਦੁਪੱਟਾ ਦੇਖੋ ਜੀ,
ਦੁਪੱਟੇ ਦਾ ਭਾਜੀ ਜਾਨ ਹੈ ਸੂਟਾਂ ਦੀ ਵੈਸੇ।
ਮੈਂ ਕਹਿੰਦਾ ਸੁਪਰ ਹਿੱਟ ਆਰਟੀਕਲ ਹੈ ਜੀ, ਸੁਪਰ ਹਿੱਟ ਆਰਟੀਕਲ ਹੈ। ਲੋ, ਤੁਹਾਨੂੰ ਨਵੇਂ ਡਿਜ਼ਾਈਨਿੰਗ, ਨਵੇਂ ਕੁਆਲਿਟੀ ਦੇ ਨਾਲ ਆਏ ਆ। ਲੋ,
ਭਾਜੀ ਜਮੇ ਦੁਪੱਟਾ ਤਾਂ ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ ਭਾਜੀ।
ਐਂਡ ਕਰਾਤੀ, ਮੈਂ ਕਹਿੰਦਾ ਸੁਪਰ ਹਿੱਟ ਆਰਟੀਕਲ ਹੈ, ਸੁਪਰ ਹਿੱਟ।
ਦੁਪੱਟੇ ਬੜਾ ਖੁੱਲੇ ਡੁੱਲੇ ਦੁਪੱਟੇ 2.5-2.5 ਮੀਟਰ ਦੇ ਭਾਜੀ।
ਹਾਂਜੀ, ਨਾ ਕੋਈ 3500 ਨਾ ਕੋਈ 4000, ਓਨਲੀ 2200।
ਫੇਰ ਭਾਜੀ ਕਿੰਨਾ? 2200 ਰੁਪਏ ਭਾਜੀ,
ਹਾਂਜੀ, 2200 ਧਮਾਕਾ ਸੇਲ।
ਧਮਾਕਾ। ਮੈਂ ਭਾਜੀ ਕਿਸੇ ਪੇਜ ਤੇ ਦੇਖਿਆ 3800 ਰੁਪਏ ਰੇਟ ਸੀ ਇਹਦਾ।
ਇਹ ਤਾਂ ਲੋਕਾਂ ਦੇ ਪੇਜਾਂ ਤੇ ਹੋਊਗੀ, ਜੋਤ ਵਾਲਿਆਂ ਦੇ ਪੇਜਾਂ ਤੇ ਸਭ ਤੋਂ ਘੱਟ ਰੇਟ ਮਿਲਣੇ ਆ, ਡਿਜ਼ਾਈਨਿੰਗ ਨਵੀਂ, ਓਰੀਜਨਲ ਪੀਸ ਮਿਲਣੇ ਆ। ਤੇ ਰੰਗ ਤੁਹਾਨੂੰ ਦਿਖਾਣੇ ਆ, ਆਜੋ ਆਜੋ ਜੀ ਆਜੋ।
ਰੰਗ ਹੀ ਬੜੇ ਸੋਹਣੇ ਸੋਹਣੇ ਰਹਿਣ ਵਾਲੇ ਆ।
ਓਏ ਹੋਏ ਹੋਏ ਹੋਏ, ਗਰਮੀਆਂ ਦੇ ਪਾਉਣ ਵਾਲੇ ਕਲਰ ਹੈ ਸਾਰੇ।
ਆ ਜਾਓ ਜੀ, ਆ ਜਾਓ।
ਉਹ ਚੈੱਕ ਕਰੋ ਭਾਈ।
ਆ ਜਾਓ ਜੀ, ਆ ਜਾਓ।
ਓਏ ਹੋਏ ਹੋਏ ਭਾਜੀ, ਤਿੰਨੋਂ ਕਲਰ ਇੰਨੇ ਸੋਹਣੇ ਕਲਰ ਨੇ। ਤੇ ਜਿਹਦੀ ਭੈਣ ਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਪੀਸ ਲੈ ਲਓ ਬਸ।
ਮੈਂ ਕਹਿੰਦਾ ਜੀ, ਜਿਹਨੂੰ ਜਿਹੜਾ ਪਸੰਦ ਹੈ, ਸਕਰੀਨਸ਼ਾਟ ਲੈ ਕੇ ਜਰੂਰ ਸਾਨੂੰ ਸੈਂਡ ਕਰਿਆ ਕਰੋ, ਕਿਉਂਕਿ ਅਸੀਂ ਤੁਹਾਡੀ ਸੇਵਾ ਲਈ ਹਰ ਟਾਈਮ ਹਾਜ਼ਰ ਹਾਂ। ਤੁਸੀਂ ਸਾਡੇ WhatsApp ਤੇ ਜਿਹੜਾ ਡਿਜ਼ਾਈਨ, ਜਿਹੜਾ ਆਰਟੀਕਲ, ਜਿਹੜਾ ਪਸੰਦ ਹੋਇਆ ਸਾਨੂੰ, ਤੁਹਾਨੂੰ ਦੁਬਾਰਾ ਕੋਈ ਨਹੀਂ ਸਮਝ ਲੱਗਦੀ, ਸਾਨੂੰ WhatsApp ਤੇ ਤੁਸੀਂ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ, ਐਨੀ ਟਾਈਮ, ਸਾਨੂੰ ਕੋਈ ਦਿੱਕਤ ਨਹੀਂ ਹੈ। ਔਰ ਸਭ ਤੋਂ ਜ਼ਰੂਰੀ ਗੱਲ ਹੈ, ਅਸੀਂ ਆਲ ਓਵਰ ਵਰਲਡ ਦੇ ਵਿੱਚ ਕੋਰੀਅਰ ਭੇਜਦੇ ਹਾਂ ਜੀ। ਬੇਝਿਜਕ ਹੋ ਕੇ ਸਾਡੇ ਕੋਲ ਕੋਰੀਅਰ ਮੰਗਾਓ, ਕੋਈ ਟੈਨਸ਼ਨ ਨਹੀਂ ਹੈ, ਕੋਈ ਕੁਛ ਨਹੀਂ ਹੈ। ਔਰ ਡਿਜ਼ਾਈਨਿੰਗ ਤੁਹਾਨੂੰ ਲਾਜਵਾਬ ਦਵਾਂਗੇ ਔਰ ਘੈਂਟ ਆਈਟਮਾਂ ਦੇ ਨਾਲ ਦਵਾਂਗੇ, ਨਜ਼ਾਰਾ ਆਊਗਾ ਪੂਰਾ। ਔਰ ਸਾਨੂੰ ਤੁਸੀਂ ਸਪੋਰਟ ਕਰਨੀ ਪੂਰੀ, ਜੋ ਤੁਹਾਡੀ ਸਪੋਰਟ ਦੇ ਨਾਲ ਅਸੀਂ ਹੋਰ ਅੱਗੇ ਜਾਵਾਂਗੇ, ਹੋਰ ਤੁਹਾਡੇ ਲਈ ਬਿਹਤਰੀਨ ਚੀਜ਼ਾਂ ਲੈ ਕੇ ਆਵਾਂਗੇ, ਰੇਟ ਹੋਰ ਘੱਟ ਕਰਾਂਗੇ ਜੀ। ਔਰ ਤੁਹਾਡੇ ਸਾਰੇ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਪੂਰੀ ਸਾਡੀ ਵੀਡੀਓ ਦੇਖੀ ਹੈ, ਜਿਨ੍ਹਾਂ ਨੇ ਸਾਨੂੰ ਲਾਈਕ ਕੀਤਾ, ਫੋਲੋ ਕੀਤਾ ਹੈ, ਸਾਰਿਆਂ ਦਾ ਮੈਂ ਧੰਨਵਾਦੀ ਹਾਂ, ਦਿਲੋਂ ਧੰਨਵਾਦੀ ਹਾਂ। ਔਰ ਨਵੇਂ ਡਿਜ਼ਾਈਨਾਂ ਦੇ ਨਾਲ ਡੇਲੀ ਪੇਸ਼ ਹੋਵਾਂਗੇ ਤੁਹਾਡੇ ਲਈ। Thank you ਜੀ, ਧੰਨਵਾਦ ਜੀ ਬਹੁਤ ਬਹੁਤ। Jot Cloth ਸ੍ਰੀ ਅਨੰਦਪੁਰ ਸਾਹਿਬ ਵੱਲੋਂ ਤੁਹਾਡਾ ਸਾਰਿਆਂ ਦਾ ਮੈਂ ਦਿਲੋਂ ਧੰਨਵਾਦੀ ਹਾਂ। Thank you ਜੀ, ਓਕੇ ਜੀ।